Hoshiarpur Punjab ਦੇ ਵਿੱਚ ਸਭ ਤੋਂ ਵੱਧ ਪੜ੍ਹਿਆ ਲਿਖਿਆ ਜ਼ਿਲ੍ਹਾ ਮੰਨਿਆ ਗਿਆ ਹੈ, ਜਿਹੜੀ ਗੱਲ ਨੂੰ ਸੱਚ ਕਰਦੇ ਹੋਏ ਸਕਸ਼ਮ ਵਸ਼ਿਸ਼ਟ ਨੇ CAG ਦੀ ਨੈਸ਼ਨਲ ਪ੍ਰੀਖਿਆ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ। ਸੋ ਸਕਸ਼ਮ ਵਸ਼ਿਸ਼ਟ ਦੀ ਉਮਰ ਵੀਹ ਸਾਲ ਹੈ ਤੇ ਵੀਹ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਵੱਲੋਂ ਨੈਸ਼ਨਲ ਜਿਹੜਾ ਕਿ ਨੰਬਰ ਇੱਕ rank ਸਕੋਰ ਕੀਤਾ ਗਿਆ ਹੈ। ਹੁਣ ਸਕਸ਼ਮ ਵਸ਼ਿਸ਼ਟ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ। ਸਕਸ਼ਮ ਜੀ, ਜਿਹੜਾ ਕਿ ਨੰਬਰ ਇੱਕ ਤੁਹਾਡੇ ਵੱਲੋਂ ਸਥਾਨ ਹਾਸਲ ਕੀਤਾ ਗਿਆ ਹੈ ਨੈਸ਼ਨਲ ਪ੍ਰੀਖਿਆ ਦੇ ਵਿੱਚ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਮੈਂ ਬਹੁਤ ਪਰਮਾਤਮਾ ਦਾ ਰਿਣੀ ਹਾਂ ਕਿ ਉਹਨਾਂ ਨੇ ਮੇਰੀ ਇਸ ਮਿਹਨਤ ਦੀ ਫਲ ਪਾਇਆ। ਮੈਂ ਆਪਣੇ ਮਾਤਾ ਪਿਤਾ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੀ ਇੰਨੀ ਸਹਾਇਤਾ, ਇੰਨਾ ਹੈਲਪ ਕੀਤੀ ਮੈਨੂੰ। ਮੇਰੀ ਸੁਕ੍ਰਿਤੀ ਨੇ ਵੀ ਬਹੁਤ ਮੋਟੀਵੇਟ ਕਰਦੀ ਰਹੀ, ਜਦੋਂ ਵੀ ਕਿਤੇ ਮਾੜਾ ਮੋਟਾ ਲੱਗਦਾ ਕਿ ਹੁਣ ਥੋੜ੍ਹਾ ਮਤਲਬ ਉਹ ਸਿਲੇਬਸ ਔਖਾ ਹੁੰਦਾ ਤਾਂ ਇਹਨੇ ਮੇਰੀ ਹੈਲਪ ਕਰਨੀ, ਵੈਸੇ ਗਾਈਡ ਕਰਨਾ, ਮੋਟੀਵੇਟ ਕਰਨਾ ਮੈਨੂੰ ਹਮੇਸ਼ਾ। ਮੇਰੇ ਜਿਹੜੇ ਟੀਚਰ ਆ ਮੋਹਿਤ ਮੋਹਨ ਸਰ, ਉਹ ਤੁਸੀਂ ਮਤਲਬ hoshiarpur 'ਚ ਜਿਹੜੇ ਵੀ ਕਮਰਸ ਕਰ ਰਹੇ ਜਾਂ CA ਕਰ ਰਹੇ, ਉਹਨਾਂ ਨੂੰ ਤੁਸੀਂ ਪੁੱਛੋਗੇ ਕਿ ਉਹਨਾਂ ਦੇ ਫੇਵਰੇਟ ਟੀਚਰ ਕੌਣ ਆ, ਤਾਂ ਉਹੀ ਕਹਿਣਗੇ ਕਿ ਮੋਹਿਤ ਮੋਹਨ ਸਰ ਆ ਉਹਨਾਂ ਦੇ। ਉਹ ਬਹੁਤ ਅੱਛੇ ਇਨਸਾਨ ਨੇ, ਬਹੁਤ ਡਾਊਨ ਟੂ ਅਰਥ ਇਨਸਾਨ ਨੇ। ਉਹਨਾਂ ਦੀ ਗਾਈਡੈਂਸ ਦੇ ਵਿੱਚ ਰਹਿ ਕੇ ਮੈਂ ਮਤਲਬ ਪਰਮਾਤਮਾ ਦਾ ਬਹੁਤ ਰਿਣੀ ਆ ਕਿ ਉਹਨਾਂ ਨੇ ਮੈਨੂੰ ਇੰਨੇ ਅੱਛੇ ਟੀਚਰ ਦਿੱਤੇ, ਮੈਨੂੰ ਇੰਨੇ ਅੱਛੇ ਸਕੂਲ ਦੇ ਵਿੱਚ ਮੈਨੂੰ ਇੰਨੇ ਅੱਛੇ ਟੀਚਰ ਮਿਲੇ, ਇੰਨੇ ਅੱਛੇ ਦੋਸਤ ਮਿਲੇ। ਕਾਲਜ ਦੇ ਵਿੱਚ ਮੇਰੇ ਪ੍ਰੋਫੈਸਰ ਬਹੁਤ ਕੋਆਪਰੇਟ ਸੀਗੇ, ਉਹਨਾਂ ਨੇ ਮੇਰੀ CA ਦੀ ਤਿਆਰੀ ਵਿੱਚ ਵੀ ਬਹੁਤ ਹੈਲਪ ਕੀਤੀ ਉਹਨਾਂ ਨੇ ਵੀ। ਮੈਂ ਆਪਣੇ ਮਾਤਾ ਪਿਤਾ, ਮੇਰੇ ਮੰਮਾ ਨੇ ਵੀ ਮੈਨੂੰ ਪਹਿਲੀ ਤੋਂ ਲੈ ਕੇ ਦਸਵੀਂ ਤੱਕ ਮਤਲਬ ਮੈਨੂੰ ਟਿਊਸ਼ਨ ਜਾਣ ਦੀ ਵੀ ਲੋੜ ਨਹੀਂ ਪਈ, ਇੰਨੀ ਅੱਛੀ ਉਹਨਾਂ ਨੇ ਮੈਨੂੰ ਤਿਆਰੀ ਕਰਾਈ। ਫਿਰ ਉਸ ਤੋਂ ਬਾਅਦ ਮੋਹਿ ਜਿੱਦਾਂ ਕਹਿੰਦੇ ਆ ਕਿ ਨਾ ਕਿ ਮੋਹਿਤ ਸਰ ਨੇ ਫਿਰ ਮੇਰਾ ਉਹਨਾਂ ਨੇ ਮੇਰਾ ਹੱਥ ਫੜ ਲਿਆ, ਉਹ ਫਿਰ ਇੱਦਾਂ ਹੀ ਚੱਲਦੇ ਰਹੇ। ਹੁਣ ਉਹਨਾਂ ਦੀ ਮਿਹਨਤ ਹੀ ਆ ਜਿਹੜਾ ਅੱਜ ਇਹ ਦਿਨ ਅਸੀਂ ਦੇਖ ਰਹੇ ਹਾਂ। ਮੈਂ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਮੇਰੇ ਦੋਸਤਾਂ ਨੂੰ ਵੀ ਮੈਂ ਇਹੀ ਕਹੂੰਗਾ ਕਿ ਉਹ ਆਪਣੀ ਮਿਹਨਤ ਜਾਰੀ ਰੱਖਣ, ਉਹਨਾਂ ਨੂੰ ਵੀ ਫਲ ਜ਼ਰੂਰ ਮਿਲੇਗਾ। ਆਪਣੀ ਮਿਹਨਤ ਰੱਖਣੀ ਚਾਹੀਦੀ, ਕਿਉਂਕਿ ਵਿਵੇਕਾਨੰਦ ਜੀ ਨੇ ਵੀ ਇਹੀ ਕਿਹਾ ਆ ਕਿ ਜਿੰਨਾ ਤੁਹਾਡੇ ਵਿੱਚ ਬਲ ਹੈਗਾ ਆ, ਤੁਸੀਂ ਉਹ ਪੂਰਾ ਝੋਕ ਦਿਓ ਉਹਨੂੰ, ਮਤਲਬ ਕੋਸ਼ਿਸ਼ ਕਦੀ ਮਤਲਬ ਹਾਰ ਕਦੀ ਨਾ ਮੰਨੋ, ਕਿ ਡਿਫੀਕਲਟ ਸਿਚੁਏਸ਼ਨ ਨੂੰ ਵੀ ਅੱਛੇ ਮਨ ਨਾਲ ਤੁਸੀਂ ਪੋਜ਼ੀਟਿਵ ਵੇ ਨਾਲ ਲੈ ਕੇ ਉਹਨੂੰ ਆਪਣੀ ਜਿਹੜੇ ਐਫਰਟਸ ਲਗਾਓ।
ਸਕਸ਼ਮ ਜੀ, ਪਹਿਲਾ ਸਥਾਨ ਹਾਸਲ ਕਰ ਲਿਆ ਗਿਆ ਹੈ ਜਿਹੜਾ ਕਿ ਪਹਿਲੀ ਪ੍ਰੀਖਿਆ ਦੇ ਵਿੱਚੋਂ, ਤੇ ਅਗਲੀ ਤਿਆਰੀ ਕਿਸ ਤਰ੍ਹਾਂ ਦੇ ਨਾਲ ਰਹੇਗੀ ਹੁਣ?
ਹੁਣ ਸਰ ਅਗਲੀ ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਵੀ ਦਊਂਗਾ ਅਤੇ ਨਾਲ ਮੈਂ CA ਇੰਟਰਮੀਡੀਏਟ ਕਰ ਲਈ ਹੈ। ਹੁਣ ਮੇਰੀ CA ਰਤਨਦੀਪ ਸਰ ਆ, ਉਹ ਵੀ ਬਹੁਤ ਅੱਛੇ ਇਨਸਾਨ ਆ, ਮੇਰੀ ਉਹਨਾਂ ਨਾਲ ਉਹਨਾਂ ਦੀ ਫਰਮ ਦੇ ਵਿੱਚ ਮੈਂ ਆਰਟੀਕਲਸ਼ਿਪ ਕਰ ਰਿਹਾ ਅਤੇ ਹੁਣ ਉਸ ਨਾਲ CA ਦੇ ਨਾਲ ਨਾਲ ਹੀ ਮੈਂ ਹੁਣ ਸੀ ਐਮ ਏ ਵੀ ਕਰ ਰਿਹਾ, ਕੋਸਟ ਮੈਨੇਜਮੈਂਟ ਅਕਾਊਂਟ, ਅਤੇ ਨਾਲ ਮੈਂ ਸੋਚ ਰਿਹਾ ਕਿ ਜੇ CA ਕੰਪਲੀਟ ਕਰਨ ਤੋਂ ਬਾਅਦ ਇੱਕ ਵਾਰ ਸਿਵਲ ਸਰਵਿਸਿਜ਼ ਦੇ ਵਿੱਚ ਵੀ ਮੈਂ ਟਰਾਈ ਕਰੂੰਗਾ।
ਸੋ ਸਕਸ਼ਮ ਦੇ ਨਾਲ ਸਕਸ਼ਮ ਦੇ ਮਦਰ, ਫਾਦਰ ਅਤੇ ਫੈਮਿਲੀ ਸਾਰੀ ਮੌਜੂਦ ਹੈ, ਮਦਰ ਨਾਲ ਗੱਲਬਾਤ ਕਰਾਂਗੇ। ਮੈਮ, ਮਾਵਾਂ ਦਾ ਬੜਾ ਅਹਿਮ ਰੋਲ ਹੁੰਦਾ ਹੈ ਪੁੱਤਾਂ ਦੀ ਜ਼ਿੰਦਗੀ ਦੇ ਵਿੱਚ। ਅੱਜ ਨੈਸ਼ਨਲ ਦੇ ਵਿੱਚ ਜਿਹੜਾ ਕਿ ਫਸਟ ਫਸਟ ਸਥਾਨ ਹਾਸਲ ਕੀਤਾ ਗਿਆ ਹੈ ਟੈਸਟ ਦੇ ਵਿੱਚ, ਕੀ ਕਹਿਣਾ ਚਾਹੋਗੇ?
ਇਹ ਸਾਰਾ ਇਹਦਾ ਕ੍ਰੈਡਿਟ, ਇਹਦੇ ਫਾਦਰ ਦਾ ਅਤੇ ਭਗਵਾਨ ਜੀ ਦਾ ਅਤੇ ਜੋ ਇਹਨੇ ਕਿਹਾ ਮੋਹਿਤ ਮੋਹਨ ਸਰ ਦਾ, ਕਿਉਂਕਿ ਗੁਰੂ ਤੋਂ ਬਿਨਾਂ ਗਤੀ ਨਹੀਂ ਨਾ ਹੁੰਦੀ, ਅਤੇ ਇਸ ਕਰਕੇ ਸਾਰਾ ਸ਼੍ਰੇਅ ਗੁਰੂ ਦਾ। ਉਹਨਾਂ ਦੇ ਆਪਣੇ ਮਤਲਬ ਕਿ ਇਹਨਾਂ ਦੇ ਇੰਨੇ ਫੰਡਾਮੈਂਟਲਸ, ਮਤਲਬ ਕਿ ਫਾਊਂਡੇਸ਼ਨ ਇੰਨੀ ਇਹਨਾਂ ਦੀ ਨੀਂਹ ਮਜ਼ਬੂਤ ਕਰ ਦਿੱਤੀ, ਉਸ ਦੇ ਫਲ ਸਦਕਾ ਹੀ ਕੋਈ ਵੀ ਟੈਸਟ ਆਵੇ ਇਹ ਕਲੀਅਰ ਕਰ ਕਰ ਸਕਦੇ।
ਮਜ਼ਬੂਤ ਕਰ ਦਿੱਤੀ।
ਉਹਨਾਂ ਨੂੰ ਵੀ ਵਿਸ਼ਵਾਸ ਹੈ ਅਤੇ ਮੈਨੂੰ ਵੀ ਐਜ਼ ਏ ਮਦਰ ਇਹਦੀ, ਐਜ਼ ਏ ਟੀਚਰ, ਮਦਰ ਘੱਟ, ਮਦਰਾਂ ਨੂੰ ਤਾਂ ਹੁੰਦਾ ਹੀ ਆ ਕਿ ਮੇਰਾ ਬੱਚਾ ਕੱਲ੍ਹ ਨੂੰ, ਪਰ ਐਜ਼ ਏ ਟੀਚਰ ਇਹ ਕੈਪੇਬਲ ਆ। ਮੈਂ ਇਹੀ ਕਹਿੰਦੀ ਹੁੰਦੀ ਸੀ ਕਿ you can do it, ਤੁਹਾਰਾ ਨਾਮ ਸਕਸ਼ਮ ਹੈ, ਇਸ ਕਰਕੇ ਹਰ ਚੀਜ਼ ਕਰਨ 'ਚ ਕੈਪੇਬਲ ਹੋ।
ਸੋ ਸਕਸ਼ਮ ਦੇ ਫਾਦਰ ਸਾਹਿਬ ਵੀ ਮੌਜੂਦ ਨੇ। ਸਰ, ਮਾਂ ਦੇ ਨਾਲ ਨਾਲ ਪਿਓ ਦਾ ਜਿਹੜਾ ਕਿ ਕਹਿ ਲਓ ਥਾਪੀ ਚਾਹੀਦੀ ਹੁੰਦੀ ਹੈ ਬੱਚਿਆਂ ਨੂੰ ਤਾਂ ਕਿ ਵੱਡੀਆਂ ਉਪਲਬਧੀਆਂ ਹਾਸਲ ਕਰ ਸਕਣ। ਸੋ ਬੱਚੇ ਦਾ ਨੰਬਰ ਵਨ rank ਆਇਆ, ਕੀ ਕਹਿਣਾ ਚਾਹੋਗੇ ਜੀ?
ਮੈਂ ਜੀ ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਤਾਂ ਸਮਾਜਿਕ ਲੋਕ ਹਾਂ, ਸਾਰਾ ਸਮਾਂ ਦਿਨ ਰਾਤ ਅਸੀਂ ਸਮਾਜ ਨੂੰ ਆਪਣੇ ਲੇਖੇ ਲਾਇਆ ਹੈ ਜੀ। ਤਾਂ ਸਾਰਾ ਬੱਚਿਆਂ ਦੀ ਦੇਖ ਰੇਖ, ਪਾਲਣ ਪੋਸ਼ਣ, ਖਾਣ ਪੀਣ, ਪੜ੍ਹਾਉਣ ਲਿਖਾਉਣ, ਉਹ ਸਾਕਸ਼ੀ ਨੇ ਬਹੁਤ ਖੂਬਸੂਰਤੀ ਨਾਲ ਨਿਭਾਇਆ। ਬਹੁਤ ਪੜ੍ਹੇ ਲਿਖੇ ਹੈ, ਐਮ ਫਿਲ ਇਕਨੋਮਿਕਸ ਹੈ ਖੁਦ। ਇਹਨਾਂ ਨੇ ਜੋਬ ਨਹੀਂ ਕੀਤੀ, ਘਰ ਵੀ ਬੱਚਿਆਂ ਨੂੰ ਫ੍ਰੀ ਟਿਊਸ਼ਨ ਦਿੱਤੀ, ਹੋਰ ਵੀ ਕਿਸੇ ਦੇ ਯਾਰ ਦੋਸਤ, ਕੋਈ ਹੋਰ ਗਰੀਬ ਮਾਤੜ। ਬਹੁਤ ਅੱਛੀ ਜਦ ਜੀਵਨ 'ਚ ਤੁਹਾਨੂੰ ਅੱਛਾ ਜੀਵਨ ਸਾਥੀ ਮਿਲ ਜਾਂਦਾ ਨਾ, ਤਾਂ ਤੁਸੀਂ ਸਫਲ ਹੋ ਜਾਂਦੇ ਆ। ਮੇਰਾ ਕੰਮ ਤਾਂ ਸਿਰਫ ਇਹਨਾਂ ਨੂੰ ਸਕੂਟਰ 'ਤੇ ਸਕੂਲ ਤੱਕ ਛੱਡ ਕੇ ਆਉਣਾ, ਲੈ ਕੇ ਆਉਣਾ ਤੱਕ ਰਿਹਾ। ਬਾਕੀ ਸਾਰਾ ਦਸਵੀਂ ਤੱਕ ਇਹਨਾਂ ਦਾ ਰਿਹਾ। ਫਿਰ ਉਹ ਤੋਂ ਬਾਅਦ ਮੋਹਿਤ ਮੋਹਨ ਸਰ, ਜਿਹੜੇ ਇਹਨਾਂ ਦੇ ਮਾਮਾ ਜੀ ਵੀ ਲੱਗਦੇ ਆ, ਔਰ C A, C M A, C S, ਪਤਾ ਨਹੀਂ ਕਿੰਨੀਆਂ ਡਿਗਰੀਆਂ ਉਹਨਾਂ ਕੋਲ ਹੈਗੀਆਂ। hoshiarpur ਦੇ ਵਿੱਚ ਘੱਟੋ ਘੱਟ ਢਾਈ ਤਿੰਨ ਸੌ ਸੀ ਏ ਉਹਨਾਂ ਨੇ ਬਣਾ ਚੁੱਕੇ ਆ ਜੀ ਹੁਣ ਤੱਕ। ਤਾਂ ਉਹਨਾਂ ਨੇ ਮੇਰੇ ਕੋਲ ਖੁਦ ਆ ਕੇ ਕਿਹਾ ਜੀ, ਜੇ ਬੱਚੇ ਤੁਹਾਡੇ ਕਮਰਸ ਲਾਈਨ 'ਚ ਜਾਣਗੇ ਤਾਂ ਮੈਂ ਪੰਜ ਸਾਲ ਬਾਅਦ ਇਹਨਾਂ ਨੂੰ ਸੀ ਏ ਤੁਹਾਨੂੰ ਕਰਕੇ ਦਊਂਗਾ। ਔਰ ਉਹ ਆਪਣੇ ਵਾਅਦੇ 'ਤੇ ਪੂਰੇ ਰਹੇ। ਜਿੱਦਾਂ ਇਹਨਾਂ ਨੇ ਦਸਵੀਂ ਕੀਤੀ ਤਾਂ ਅਸੀਂ ਕਮਰਸ ਲਾਈਨ ਚੁਣੀ, ਕਿਉਂਕਿ ਸਾਡੀ ਸਮਰੱਥਾ ਵੀ ਨਹੀਂ ਸੀ ਅਸੀਂ ਨਾਨ ਮੈਡੀਕਲ ਮੈਡੀਕਲ ਕਰਾ ਸਕੀਏ, ਮਹਿੰਗੇ ਕੋਰਸਿਸ ਸੀਗੇ, ਤਾਂ ਅਸੀਂ ਇਸ ਕਮਰਸ ਦੇ ਵੱਲੇ ਰੁਝਾਨ। ਇਸ ਬੱਚੇ ਦੀ ਇੱਕ ਖਾਸੀਅਤ ਵੀ ਆ ਵੀ ਇਸ ਬੱਚੇ ਨੂੰ ਮੈਂ ਹੁਣ ਕਹਿ ਦਿਆਂ ਨਾ, ਤੂੰ ਸੀ ਏ ਛੱਡ ਕੇ ਯੂ ਪੀ ਐਸ ਸੀ ਦੀ ਤਿਆਰੀ ਸ਼ੁਰੂ ਕਰ ਦੇ, ਇਹਨੇ ਇਨ ਬਿਨ ਮੇਰਾ ਕਹਿਣਾ ਮੰਨ ਲੈਣਾ, ਮੈਨੂੰ ਪੁੱਛਣਾ ਨਹੀਂ। ਮੈਂ ਇਹਨੂੰ ਕਹਾਂ ਸਵੇਰੇ ਪੰਜ ਉੱਠ ਕੇ ਉੱਠ ਸਕਸ਼ਮ, ਅਸੀਂ ਕਿਤੇ ਜਾਣਾ, ਇਹਨੇ ਪੁੱਛਣਾ ਨਹੀਂ ਕਿੱਥੇ ਜਾਣਾ। ਮਤਲਬ ਇੰਨਾ ਉਹ ਮਤਲਬ ਕਹਿਣੇਕਾਰ ਬੱਚਾ ਅੱਜ ਦੇ ਸਿਨੈਰੀਓ 'ਚ ਦੇਖਣ ਨੂੰ ਬਹੁਤ ਘੱਟ ਮਿਲਦਾ। ਮੇਰਾ ਦੂਸਰਾ ਬੱਚਾ ਵੀ ਸੁਕ੍ਰਿਤੀ ਹੈ, ਉਹ ਪਰ ਕਿਤੇ ਕਿਤੇ ਮੇਰੇ ਨਾਲ ਆਰਗੂਮੈਂਟ ਕਰ ਲੈਂਦਾ ਹੈ, ਕਹਿਣੇਕਾਰ ਆ। ਪਰ ਜਿੰਨਾ ਸਕਸ਼ਮ ਮਤਲਬ ਹੈ, ਇਹ ਤਾਂ ਬਿਲਕੁਲ ਜਿਹਦਾ ਸਮਰਪਿਤ ਹੈ ਨਾ ਜੀ, ਮਤਲਬ ਜੋ ਮੈਂ ਉਹਨੂੰ ਕਹਿ ਦਿੱਤਾ ਉਹਨੇ ਉਹਨੇ ਉਹ ਕਰ ਲਿਆ। ਮੈਂ ਕਿਹਾ ਬੇਟਾ ਇਹ ਕਰਨਾ ਸੀਗਾ, ਔਖਾ ਕੋਰਸ ਸੀਗਾ। ਕਿਹਾ ਜਾਂਦਾ ਵੀ ਯੂ ਪੀ ਐਸ ਸੀ ਔਰ ਨੀਟ ਤੋਂ ਬਾਅਦ ਅਗਰ ਜੇ ਸਭ ਤੋਂ ਟਫ ਇੰਡੀਆ ਦਾ ਕੋਰਸ ਹੈਗਾ, ਸੀ ਏ ਹੈਗਾ, ਉਹ ਇਹਨਾਂ ਨੇ ਅਚੀਵ ਕਰ ਲਿਆ। ਔਰ ਉਹਦੇ ਨਾਲ ਫਿਰ ਇਹ ਕੋਰਸ ਸੀਗਾ, ਮੈਂ ਪੜ੍ਹਿਆ ਕਿਤੇ ਤਾਂ ਮੈਂ ਇਹਨੂੰ ਕਿਹਾ, ਕਹਿੰਦਾ ਪਾਪਾ ਕਰ ਲਾਂਗੇ ਜੀ। ਮੈਂ ਹੁਣ ਇਹ ਸੀ ਐਮ ਏ, ਕਹਿੰਦਾ ਪਾਪਾ ਕਰ ਲੂੰਗਾ ਜੇ ਤੁਸੀਂ ਕਹਿੰਦੇ ਤਾਂ। ਸੋ ਐਟ ਏ ਟਾਈਮ ਤਿੰਨ ਤਿੰਨ ਕੋਰਸਿਸ, ਉਧਰੋਂ ਬੀ ਕਾਮ ਆਨਰਸ, ਉਹ ਵੀ ਇਹਨੇ ਮਤਲਬ ਮੈਂ ਮਹਿਸੂਸ ਕਰਦਾ ਛੇਵੇਂ ਸਮੈਸਟਰ 'ਚੋਂ ਨਾਈਨਟੀ ਪਰਸੈਂਟ ਨੰਬਰ ਲੈ ਕੇ ਯੂਨੀਵਰਸਿਟੀ 'ਚ ਇਹਨੇ ਆਪਣੀ ਪੋਜੀਸ਼ਨ ਬਣਾਈ।
ਔਰ ਪੂਰੇ ਇਲਾਕੇ ਦਾ ਔਰ ਸਾਡੇ ਪਰਿਵਾਰ ਦਾ ਬੜਾ ਨਾਂ ਉੱਚਾ ਕੀਤਾ। ਮੈਂ ਉਸ ਪਰਮਾਤਮਾ ਦਾ ਵੀ ਰਿਣੀ ਹਾਂ, ਮੋਹਿਤ ਮੋਹਨ ਸਰ ਦਾ ਰਿਣੀ ਹਾਂ, ਸਾਕਸ਼ੀ ਦਾ ਰਿਣੀ ਹਾਂ। ਇਹਨਾਂ ਦੇ ਤਾਇਆ ਜੀ ਦੀਪਕ ਵਸ਼ਿਸ਼ਟ ਤਿੰਨ ਵਾਰ ਦੇ ਸਟੇਟ ਅਵਾਰਡੀ ਹੈ ਜੀ। ਉਹਨਾਂ ਦੇ ਸਾਨਿਧਿਆ ਦੇ ਵਿੱਚ, ਉਹਨਾਂ ਦੀ ਦੇਖ ਰੇਖ 'ਚ, ਉਹਨਾਂ ਦੇ ਆਸ਼ੀਰਵਾਦ 'ਚ, ਇਹਨਾਂ ਦੇ ਛੋਟੇ ਤਾਇਆ ਜੀ ਸੰਜੀਵ ਵਸ਼ਿਸ਼ਟ, ਉਹ ਇਸ ਲਾਈਨ ਤੋਂ ਬਿਲੋਂਗ ਕਰਦੇ ਆ। ਉਹ ਬਹੁਤ ਸਾਰੇ ਸੀਏਜ਼ ਨਾਲ ਕੰਮ ਕਰਦੇ, ਉਹਨਾਂ ਦੀ ਆਪਣੀ ਫਰਮ ਹੈਗੀ ਆ ਔਰ ਦੋ ਢਾਈ ਹਜ਼ਾਰ ਕਲਾਇੰਟਸ ਉਹਨਾਂ ਦੇ ਹੈਗੇ ਆ। ਮਤਲਬ ਫੈਮਿਲੀ ਮਾਹੌਲ ਆ, ਪੂਰਾ ਪਰਿਵਾਰ ਦਾ ਯੋਗਦਾਨ ਹੈ, ਸਮਾਜ ਦਾ, ਆਲੇ ਦੁਆਲੇ ਦਾ ਜੀ। ਜਿੰਨੇ ਇਹਨਾਂ ਦੇ teachers, Chaudhary Balbir Singh public school C B S E ਦਾ ਸਭ ਤੋਂ ਪੁਰਾਣਾ ਅਤੇ ਪਹਿਲਾ ਸਕੂਲ ਹੈਗਾ, ਉੱਥੇ ਇਹਨਾਂ ਨੂੰ ਬਹੁਤ ਅੱਛੀ ਐਜੂਕੇਸ਼ਨ ਮਿਲੀ। ਇਹਨਾਂ ਦੇ ਵਿੱਚ ਬਹੁਤ ਅੱਛੇ ਗੁਣ ਉਹਨਾਂ ਨੇ ਪਾਏ ਅਤੇ ਉਹ ਤੋਂ ਬਾਅਦ ਇਹਨਾਂ ਨੂੰ ਅੱਛੇ ਗੁਰੂ ਮੋਹਿਤ ਮੋਹਨ ਜੀ ਮਿਲ ਗਏ। ਸੋ ਜੀਵਨ 'ਚ ਮੈਂ ਤਾਂ ਅਖੀਰ ਦੇ ਵਿੱਚ ਇੱਕ ਸੈਂਟੈਂਸ 'ਚ ਅਗਰ ਸਾਰੀ ਚੀਜ਼ ਨੂੰ ਸਮਾਉਣਾ ਆਪਣੇ ਵਾਸਤੇ ਕਹੂੰਗਾ, ਲੱਲੂ ਕਰੇ ਕਵੱਲੀਆਂ ਤੇ ਰੱਬ ਸਿੱਧੀਆਂ ਪਾਵੇ।
ਸਕਸ਼ਮ ਦੇ ਦਾਦੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲਾਂਗੇ। ਮਾਤਾ ਜੀ, ਜਿਹੜਾ ਕਿ ਕਹਿ ਲਓ ਪੁੱਤਾਂ ਦੀ ਤਰੱਕੀ ਨਾਲੋਂ ਖੁਸ਼ੀ ਜ਼ਿਆਦਾ ਪੋਤਿਆਂ ਵਾਰੀ ਹੁੰਦੀ ਹੈ, ਤੇ ਅੱਜ ਕੀ ਮਹਿਸੂਸ ਕਰ ਰਹੇ ਹੋ ਜੀ?
ਹਾਂਜੀ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ। ਕਹਿੰਦੇ ਕਿ ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ ਅਤੇ ਇਸ ਕਰਕੇ ਪੋਤੇ ਮੈਨੂੰ ਬਹੁਤ ਪਿਆਰੇ ਆ। ਬੱਚਾ ਹਰ ਹਰ ਤਰ੍ਹਾਂ ਦਾ ਗੁਣੀਕਾਰੀ ਆ, ਸੇਵਾਕਾਰੀ, ਆਪਣੇ ਆਪ ਕੋਈ ਵੀ ਕੰਮ ਮੇਰਾ ਸੇਵਾ ਕਰਦਾ। ਔਰ ਨੰਬਰ ਦੋ 'ਤੇ ਮੈਨੂੰ ਇਸ ਖੁਸ਼ੀ ਦਾ ਬਹੁਤ ਜ਼ਿਆਦਾ ਮਾਣ ਆ ਕਿ ਮੈਂ ਸਕਸ਼ਮ ਦੀ ਦਾਦੀ ਹਾਂ। ਔਰ ਮੇਰਾ ਇਹਨਾਂ ਬੱਚਿਆਂ ਨੇ, ਇਹਨਾਂ ਦੇ ਮਾਤਾ ਪਿਤਾ ਨੂੰ ਵੀ ਮੇਰਾ ਧੰਨਵਾਦ ਬਹੁਤ, ਔਰ ਤਾਇਆਂ ਨੂੰ ਵੀ ਬਹੁਤ ਧੰਨਵਾਦ ਕਿ ਉਹਨਾਂ ਦੀ ਸ਼ੀ ਸਭ ਦੇ ਆਸ਼ੀਰਵਾਦ ਨਾਲ ਇਹ ਬੱਚਾ ਕਾਮਯਾਬ ਹੋਇਆ। ਆਪਣੀ ਮਿਹਨਤ ਔਰ ਸ਼ਕਤੀ ਸਾਰੇ ਦੇ ਆਸ਼ੀਰਵਾਦ ਦੀ ਹੈ। ਬਸ।
ਸਕਸ਼ਮ, ਯੁਵਾ ਦੇਖ ਰਹੇ ਹੋਣਗੇ ਤੁਹਾਨੂੰ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਏਡੀ ਵੱਡੀ ਉਪਲਬਧੀ ਹਾਸਲ ਕੀਤੀ ਹੈ, ਕਿਸ ਤਰ੍ਹਾਂ ਦੇ ਨਾਲ ਫੋਕਸਡ ਰਹਿ ਸਕਦੇ ਨੇ ਸਟੱਡੀ ਲਾਈਨ ਦੇ ਵਿੱਚ?
ਮੈਂ ਆਪਣੇ ਜਿੰਨੇ ਵੀ ਮੇਰੇ ਸਾਰੇ ਦੋਸਤ ਮਿੱਤਰ ਹੈ, ਮੈਂ ਉਹਨਾਂ ਨੂੰ ਇਹੀ ਕਹੂੰਗਾ ਕਿ ਉਹ ਜੋ ਵੀ ਆਪਣਾ ਕੰਮ ਕਰ ਰਹੇ ਆ, ਉਹ ਆਪਣੇ ਆਪ ਦੇ ਵਿੱਚ ਇਮਾਨਦਾਰੀ ਹੋ ਨਾਲ ਇਮਾਨਦਾਰੀ ਰੱਖ ਕੇ ਕਰਨ। ਉਹ ਹਮੇਸ਼ਾ ਇਹ ਨਾ ਸਮਝਣ ਕਿ ਅਸੀਂ ਇੰਨੇ ਪੈਸੇ ਕਮਾਉਣੇ ਆ, ਇੰਨੇ ਪੈਕੇਜ ਲੈਣੇ ਆ, ਇਸ ਬੇਸ 'ਤੇ ਉਹ ਪੜ੍ਹਾਈ ਕਰਨ। ਉਹ ਇੱਕ ਕਾਮਯਾਬ ਇਨਸਾਨ ਬਣਨ ਦੇ ਲਈ ਪੜ੍ਹਾਈ ਕਰਨ, ਕਾਬਿਲ ਬਣਨ ਦੇ ਲਈ ਪੜ੍ਹਾਈ ਕਰਨ। ਮੇਰੇ ਪਿਤਾ ਜੀ ਵੀ ਇਹੀ ਕਹਿੰਦੇ, ਜਿੱਦਾਂ ਪਾਪਾ ਨੂੰ ਕਈ ਵਾਰ ਲੋਕ ਵੀ ਕਹਿ ਦਿੰਦੇ ਕਿ ਤੁਸੀਂ ਇੰਨੀ ਇਮਾਨਦਾਰੀ ਨਾਲ ਰਹਿ ਰਹੇ ਹੋ, ਇੰਨਾ ਤੁਹਾਨੂੰ ਔਖਾ ਹੁੰਦਾ, ਪਰ ਮੈਂ ਅੱਜ ਕਹੂੰਗਾ ਉਹਨਾਂ ਲੋਕਾਂ ਨੂੰ ਕਿ ਅੱਜ ਉਹ ਇਮਾਨਦਾਰੀ ਦਾ ਮੁੱਲ ਅੱਜ ਪਿਆ, ਉਹ ਸ਼ਾਇਦ ਇੰਨੇ ਪੈਸੇ ਕਮਾ ਕੇ ਵੀ ਨਹੀਂ ਪੈਣਾ ਸੀਗਾ। ਮੈਂ ਪਾਪਾ ਦਾ ਬਹੁਤ ਬਹੁਤ ਧੰਨਵਾਦੀ ਹਾਂ, ਉਹਨਾਂ ਨੇ ਅੱਛੇ ਗੁਣ ਦਿੱਤੇ। ਮੈਂ ਇਸ ਲਈ ਆਪਣੇ ਦੋਸਤਾਂ ਨੂੰ ਕਹੂੰਗਾ ਕਿ ਉਹ ਆਪਣੇ ਮਾਤਾ ਪਿਤਾ, ਆਪਣੇ ਗ੍ਰੈਂਡ ਪੇਰੈਂਟਸ ਸਾਰਿਆਂ ਦਾ ਰਿਗਾਰਡ ਕਰਨ, ਆਪਣੇ ਹਰ ਇੱਕ ਦਾ ਧਿਆਨ ਰੱਖਣ, ਆਪਣੇ ਸ ਸਮਾਜ ਵੱਲ ਵੀ ਧਿਆਨ ਦੇਣ। ਆਪਣੀ ਤਰੱਕੀ ਤਾਂ ਜ਼ਰੂਰੀ ਹੈਗੀ ਆ, ਪਰ ਆਪਣੀ ਸਮਾਜ ਨੂੰ ਨਾਲ ਲੈ ਕੇ ਅਸੀਂ ਕਿੱਦਾਂ ਚੱਲਣਾ ਹੈ, ਜਿੱਦਾਂ ਸਾਡੇ ਪੂਰਵਜ ਚੱਲਦੇ ਹੋਏ ਆ ਆਏ ਅੱਜ ਤੱਕ, ਉਹ ਅਸੀਂ ਕਿੱਦਾਂ ਅੱਗੇ ਵਧਣਾ ਆ, ਉਹ ਮਿਹਨਤ ਕਰਦੇ ਰਹਿਣ, ਬਾਕੀ ਪਰਮਾਤਮਾ ਉਹਨਾਂ ਨੂੰ ਵੀ ਫਲ ਦੇਊਗਾ।
ਸੋ ਇਹ ਸਨ ਸਕਸ਼ਮ ਵਸ਼ਿਸ਼ਟ, ਜਿਨ੍ਹਾਂ ਨੇ C A G ਦੀ ਪ੍ਰੀਖਿਆ ਦੇ ਵਿੱਚੋਂ ਨੈਸ਼ਨਲ ਦੇ ਵਿੱਚ ਟੌਪ ਕੀਤਾ ਹੈ, ਪੂਰੇ ਇੰਡੀਆ ਦੇ ਵਿੱਚ ਨੰਬਰ ਵਨ rank ਲਿੱਤਾ ਹੈ, ਤੇ ਉਹਨਾਂ ਨੇ ਹੋਰ ਵੀ ਜਿਹੜੇ ਕਿ ਯੁਵਾਵਾਂ ਨੂੰ ਮੋਟੀਵੇਟ ਕੀਤਾ ਹੈ ਕਿ ਇੱਕ ਫੋਕਸਡ ਰਹਿ ਕੇ ਸਾਨੂੰ ਬਿਨਾਂ ਪੈਸੇ ਕਮਾਉਣ ਦੇ ਬਾਰੇ ਸੋਚਦੇ ਹੋਏ ਆਪਣੇ ਗੋਲ ਵੱਲ ਫੋਕਸਡ ਰਹਿਣਾ ਚਾਹੀਦਾ ਹੈ, ਤਾਂ ਜੋ ਰੱਬ ਵੀ ਸਾਡੀ ਉਸ ਗੋਲ ਨੂੰ ਮਦਦ ਕਰਨ ਦੇ ਪੂਰਾ ਕਰਨ ਦੇ ਵਿੱਚ ਮਦਦ ਕਰਦਾ ਹੈ। ਕੈਮਰਾਮੈਨ ਮਨਜੀਤ ਬਲੱਗਨ ਦੇ ਨਾਲ ਮੈਂ ਅਨਿਕੇਸ਼ ਸ਼ਰਮਾ, Jagbani ਟੀਵੀ, hoshiarpur.